ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjabi Prime Post ਤੋਂ ਤੁਹਾਨੂੰ ਟਾਂਡੇ ਤੋਂ ਨਗਰ ਕੌਂਸਲ ਜੋ ਟਾਂਡੇ ਤੋਂ ਪਹੁੰਚੇ ਹਨ ਕੁਝ ਨੁਮਾਇੰਦੇ, ਉਹਨਾਂ ਦੇ ਰੂਬਰੂ ਕਰਾਉਂਦੇ ਹਨ ਤੇ ਉਹਨਾਂ ਤੋਂ ਜਾਣੂ ਕਰਦੇ ਹਾਂ ਕਿ ਉਹ ਕੀ ਸੇਵਾ ਨਿਭਾ ਰਹੇ ਆ, ਕਦੋਂ ਦੇ ਆਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਵੀਰ ਜੀ ਆਪਣਾ?
ਹਰੀਕ੍ਰਿਸ਼ਨ ਸੈਣੀ।
ਤੇ ਕਿੱਥੋਂ ਆਏ ਹੋ?
ਟਾਂਡੇ ਤੋਂ ਜੀ।
ਤੇ ਆਪਣੇ ਕੀ ਤੁਸੀਂ ਕਦੋਂ ਦੀ ਸੇਵਾ ਇੱਥੇ ਨਿਭਾ ਰਹੇ ਹੋ?
ਹਾਂਜੀ।
ਕਦੋਂ ਦੀ ਸੇਵਾ ਇੱਥੇ ਨਿਭਾ ਰਹੇ ਹੋ?
ਅਸੀਂ ਪਹਿਲਾਂ ਟਾਂਡਾ ਟੋਲ ਪਲਾਜ਼ਾ ਤੇ ਕਾਫੀ ਚਿਰ ਤੋਂ ਦੁਆਬਾ ਸੰਘਰਸ਼ ਕਮੇਟੀ ਟਾਂਡਾ ਵਾਲੇ ਨਾਲ ਉੱਥੇ ਕਾਫੀ ਚਿਰ ਤੋਂ ਕਰ ਰਹੇ ਹਾਂ ਆਪਾਂ ਸੰਘਰਸ਼।
ਤੇ ਇੱਥੇ ਤੁਹਾਡੀ ਜਿਹੜੀ ਦੁਆਬਾ ਕਿਸਾਨ ਕਮੇਟੀ ਹੈ, ਕੀ ਲੰਗਰ ਲੈ ਕੇ ਆਈ ਹੈ ਤੇ ਕਿੰਨੇ ਸਮੇਂ ਤੋਂ ਇੱਥੇ ਪ੍ਰਦਰਸ਼ਨ ਕਰ ਰਹੇ ਹਨ?
ਸਾਡੇ ਇੱਥੇ ਦੁਆਬਾ ਸੰਘਰਸ਼ ਕਮੇਟੀ ਨੇ ਇੱਥੇ ਸਾਰੀ ਟੀਮ ਦੇ ਨਾਲ ਆਈ ਆ ਤੇ ਸਾਡੀ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਤੇ ਵੇਵਜ਼ ਹਸਪੀਟਲ ਵੱਲੋਂ ਮੈਡੀਕਲ ਕੈਂਪ ਲਗਾਇਆ ਗਿਆ ਹੈ।
ਠੀਕ ਹੈ, ਤੇ ਜਿਵੇਂ ਕਿ ਅਸੀਂ ਦੇਖ ਰਹੇ ਹਾਂ ਕਿ ਕਿਸਾਨਾਂ ਨੇ ਹੁਣ ਹਾਂ ਜਾਂ ਨਾ ਦਾ ਹੀ ਨਾਅਰਾ ਲਾ ਦਿੱਤਾ ਹੈ ਬਿੱਲ ਦੇ ਉੱਤੇ, ਤੇ ਸਰਕਾਰ ਨੇ ਕਿਹਾ ਹੈ ਕਿ ਕੁਝ ਸਮੇਂ ਦਾ ਸਾਨੂੰ ਸਮਾਂ ਦਿੱਤਾ ਜਾਵੇ। ਤੇ ਤੁਹਾਨੂੰ ਕੀ ਲੱਗਦਾ ਹੈ, ਇਹਨਾਂ ਸਮੇਂ ਦੇ ਵਿੱਚ ਕੋਈ ਉਹਨਾਂ ਵੱਲੋਂ ਸ਼ਰਾਰਤੀ ਅਨਸਰਾਂ ਦੁਆਰਾ ਕੁਝ ਨੁਕਸਾਨ ਕੀਤਾ ਜਾ ਸਕਦਾ ਹੈ ਜਾਂ ਧਰਨੇ ਦਾ ਕੋਈ ਰੁੱਖ ਜਿਹੜਾ ਮੋੜਿਆ ਜਾ ਸਕਦਾ ਹੈ?
ਬਿਲਕੁਲ ਬਿਲਕੁਲ, ਸਰਕਾਰ ਵੱਲੋਂ ਕੁਝ ਵੀ ਕੀਤਾ ਜਾ ਸਕਦਾ ਕਿਸੇ ਹੱਦ ਤੱਕ ਵੀ, ਕਿਉਂਕਿ ਮੋਦੀ ਸਰਕਾਰ ਕਿਸੇ ਹੱਦ ਤੱਕ ਵੀ ਜਾ ਸਕਦੀ ਹੈ, ਕਿਉਂਕਿ ਜੋ ਸਟਰੈਂਥ ਆ, ਦੂਰ ਦੂਰ ਤੱਕ ਪਤਾ ਨਹੀਂ ਕਿੰਨੇ ਕਿਲੋਮੀਟਰ ਤੱਕ ਜਾਮ ਲੱਗਾ ਹੈ। ਸਾਨੂੰ ਇੱਥੇ ਆਉਣ ਤੱਕ ਤਕਰੀਬਨ 3 ਘੰਟੇ ਤੱਕ ਸਫ਼ਰ ਤੈਅ ਕਰਨਾ ਪਿਆ। ਸੋ ਕੁਝ ਵੀ ਕਿਸੇ ਹੱਦ ਇਹਨੂੰ ਸਰਕਾਰ ਲੋਕਾਂ ਨੂੰ, ਜ਼ਿਮੀਂਦਾਰਾਂ ਨੂੰ ਖੜੇਣ ਲਈ।
ਕੀ ਲੱਗਦਾ ਕਿ 8 ਨੂੰ ਕਾਲ ਦੀ ਹੈ ਪੂਰਾ ਭਾਰਤ ਦੇ ਤੇ 9 ਨੂੰ ਜ਼ਿਆਦਾਤਰ ਤੁਹਾਡੇ ਜ਼ਿਹਨ ਵਿੱਚ ਕੀ ਆ ਰਿਹਾ ਹੈ ਕਿ ਬਿੱਲ ਰੱਦ ਕੀਤੇ ਜਾਣਗੇ, ਹਾਂ ਹੋਵੇਗੀ ਜਾਂ ਨਾ ਹੋਵੇਗੀ? ਜੇਕਰ ਨਾ ਹੁੰਦੀ ਹੈ ਕਿ ਬਿੱਲ ਰੱਦ ਨਹੀਂ ਕੀਤੇ ਜਾਣਗੇ, ਤੇ ਇਹ ਮੋਰਚੇ ਦਾ ਕੀ ਰੁੱਖ ਹੋਵੇਗਾ?
ਦੇਖੋ, ਇਹ ਤਾਂ ਸਾਡੀ ਜੋ ਵੀ ਸਾਡੀ 31 ਸੰਘਰਸ਼ ਕਮੇਟੀਆਂ ਦੇ ਹੈਗੇ ਪ੍ਰਧਾਨ, ਉਹਨਾਂ ਦੇ ਅਕੋਰਡਿੰਗ ਜੋ ਵੀ ਫੈਸਲਾ ਲੈਣਗੇ, ਉਸ ਹਿਸਾਬ ਨਾਲ ਹੀ ਅਗਲਾ ਸੰਘਰਸ਼ ਉਲੀਕਿਆ ਜਾਏਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਸਨ ਭਾਈ ਸਾਹਿਬ ਟਾਂਡੇ ਤੋਂ ਕੌਂਸਲ ਕਮੇਟੀ ਦੇ ਮੈਂਬਰ, ਤੇ ਜੋ ਕਿ ਸਾਨੂੰ ਦੱਸ ਰਹੇ ਹਨ ਜੇਕਰ ਉਹਨਾਂ ਵੱਲੋਂ ਨਾ ਕੀਤੀ ਗਈ ਹੈ ਤੇ ਫਿਰ ਇਹ ਮੁੱਖ ਜਿਹੜਾ ਹੈਗਾ ਰੁੱਖ ਹੋਊਗਾ, ਉਹ ਕਿਸਾਨਾਂ ਜਥੇਬੰਦੀਆਂ ਜਿਵੇਂ ਵੀ ਹੋਊਗਾ ਐਲਾਨ, ਉਵੇਂ ਕੀਤਾ ਜਾਵੇਗਾ। ਬਹੁਤ ਬਹੁਤ ਤੇ ਸਾਡੇ ਨਾਲ ਹੋਰ ਵੀ ਜਿਵੇਂ ਜੁੜੇ ਹਨ ਦੁਆਬਾ ਕਿਸਾਨ ਕਮੇਟੀ ਅਤੇ ਸਰਬੱਤ ਭਲਾ ਸੇਵਾ ਸੁਸਾਇਟੀ ਦੇ ਮੈਂਬਰ, ਆਓ ਉਹਨਾਂ ਦੇ ਵੀ ਰੂਬਰੂ ਕਰਦੇ ਹਾਂ, ਉਹਨਾਂ ਨੂੰ ਪੁੱਛਦੇ ਹਨ ਕਿ ਜਿਵੇਂ ਕਿ ਸੁਣਨ ਚ ਆ ਰਿਹਾ ਹੈ ਕਿ 9 ਨੂੰ ਕਿਸਾਨਾਂ ਨੇ ਹਾਂ ਜਾਂ ਨਾ ਦਾ ਨਾਅਰਾ ਮਾਰ ਦਿੱਤਾ ਹੈ, ਜੇਕਰ ਮੋਦੀ ਨਾ ਕਰਦਾ ਹੈ ਕਿ ਬਿੱਲ ਰੱਦ ਨਹੀਂ ਕਰਦਾ ਹੈ, ਤੇ ਇਸ ਧਰਨੇ ਦਾ ਰੁੱਖ ਹੈ ਕਿੱਥੇ ਤੱਕ ਨੂੰ, ਕਿੱਧਰ ਨੂੰ ਕੀਤਾ ਜਾਵੇਗਾ, ਕਿਵੇਂ ਇਹਨੂੰ ਕੀਤਾ ਜਾਵੇਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ ਮੂਨਕਾ, ਜੋ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਚਲਾ ਰਹੇ ਆ ਅਤੇ ਦੁਆਬਾ ਸੰਘਰਸ਼ ਕਮੇਟੀ ਜੋ ਜੰਗਵੀਰ ਸਿੰਘ ਸਾਡੇ ਪ੍ਰਧਾਨ ਹਨ, ਉਹਨਾਂ ਰਹਿਨੁਮਾਈ ਥੱਲੇ ਇੱਥੇ ਆਣ ਕੇ ਅਸੀਂ ਸੇਵਾ ਕਰ ਰਹੇ ਹਾਂ। ਜਿਸ ਦਿਨ ਤੋਂ ਆਪਾਂ ਸ਼ੰਭੂ ਬਾਰਡਰ ਦਾ ਜਿਹੜਾ ਤੋੜਿਆ ਸਭ ਤੋਂ ਪਹਿਲਾਂ, ਉਸ ਤੋਂ ਬਾਅਦ ਜਿੰਨੇ ਬੰਦੇ ਜ਼ਖਮੀ ਹੋਏ ਆ, ਆਪਣੀ ਐਂਬੂਲੈਂਸ ਦੇ ਨਾਲ ਅਸੀਂ ਵੱਖ ਵੱਖ ਹਸਪਤਾਲਾਂ 'ਚ ਪਹੁੰਚਾਇਆ ਤੇ ਉਹਨਾਂ ਨੂੰ ਦਵਾਈਆਂ ਪ੍ਰੋਵਾਈਡ ਕਰਾਈਆਂ। ਅਤੇ ਅਗਰ ਜੇ ਹੁਣ 9 ਤਰੀਕ ਨੂੰ ਕੋਈ ਮਸਲਾ ਨਾ ਹੱਲ ਹੋਇਆ ਤਾਂ ਅਸੀਂ ਜਿੰਨੇ ਵੀ ਬੀਜੇਪੀ ਦੇ ਲੀਡਰ ਆ, ਇਹਨਾਂ ਨੂੰ ਪੰਜਾਬ ਵਿੱਚ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ, ਨਾ ਸ਼ਹਿਰਾਂ ਵਿੱਚ ਵੜਨ ਦੇਵਾਂਗੇ।
ਤੇ ਜਿਵੇਂ ਕਿ ਕਹਿ ਰਹੇ ਹਨ ਕਿ ਜੇਕਰ ਇਹ ਬਿੱਲ ਰੱਦ ਨਾ ਹੋਇਆ ਤਾਂ ਬੀਜੇਪੀ ਦੇ ਜਿੰਨੇ ਮੈਂਬਰ ਹਨ, ਉਹਨਾਂ ਨੂੰ ਪਿੰਡਾਂ ਦੇ ਸ਼ਹਿਰਾਂ ਵਿੱਚ ਨਹੀਂ ਵੜਨ ਦਿੱਤਾ, ਜਾਂ ਮਤਲਬ ਕਹਿਣ ਦਾ ਇਹ ਹੋ ਸਕਦਾ ਹੈ ਕਿ ਆਉਣ ਵਾਲੀਆਂ ਵੋਟਾਂ ਦੇ ਵਿੱਚ ਪੰਜਾਬ ਵਿੱਚ ਬੀਜੇਪੀ ਦੀ ਸਰਕਾਰ ਨਹੀਂ ਆ ਸਕਦੀ।
ਬਿਲਕੁਲ ਉਹਨਾਂ ਨੂੰ ਸਫਾਇਆ ਕਰਾਂਗੇ ਜੀ। ਵੋਟ ਦਾ ਮਤਲਬ ਇਹਨਾਂ ਨੂੰ ਖੰਘਣ ਨਹੀਂ ਦਿਆਂਗੇ ਅਸੀਂ ਪਿੰਡਾਂ 'ਚ। ਇਹਨਾਂ ਨੂੰ ਇਹ ਨੂੰ ਜੂਰ ਪਿੰਡਾਂ ਦੇ ਟੱਪ ਸਕਦੇ ਕੋ। ਸਾਡੇ ਸਾਰੇ ਵੀਰ ਕਿਸਾਨ ਆ, ਇਹਨਾਂ ਨੇ ਕਿਸਾਨਾਂ ਦਾ ਗਲਾ ਘੁੱਟਿਆ। ਜਿੰਨਾ ਚਿਰ ਕਾਲੇ ਕਾਨੂੰਨ ਵਾਪਸ ਨਹੀਂ ਲੈਂਦੇ, ਓਨਾ ਚਿਰ ਬਿਲਕੁਲ ਕਿਸਾਨ ਆਰਾਮ ਨਾਲ ਨਹੀਂ ਬੈਠਣਗੇ। ਅਤੇ ਨਾਲ ਹੀ ਮੈਂ ਮੇਰੇ ਪ੍ਰਧਾਨ ਜੀ ਜੋ ਟਾਂਡੇ ਸ਼ਹਿਰ ਦੇ ਕੁੱਕੂ ਭਾਜੀ ਆ, ਸਾਡੇ ਕੋਲ ਕਿਸਾਨਾਂ ਨੂੰ ਹੌਸਲਾ ਦੇਣ ਆਏ, ਇਹਨਾਂ ਦੇ ਬਹੁਤ ਬਹੁਤ ਧੰਨਵਾਦ। ਸਾਡੀ ਭੈਣ ਅੰਮ੍ਰਿਤ ਕੌਰ ਜੋ ਕਿ ਟਾਂਡੇ ਦਾ ਲਾਗੇ ਸਾਡਾ ਪਿੰਡ ਮੂਨਕਾ, ਸਾਡੀ ਭੈਣ ਆਪਣੇ ਵੀਰਾਂ ਨਾਲ ਮੋਢਾ ਨਾਲ ਮੋਢਾ ਲਾਉਣ ਆਈ ਆ। ਮੈਂ ਅੰਮ੍ਰਿਤਪਾਲ ਕੌਰ ਭੈਣ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜੇ ਇਸ ਸੰਘਰਸ਼ ਵਿੱਚ ਸਾਡੀਆਂ ਭੈਣਾਂ ਵੀ ਕੁੱਦੀਆਂ, ਅਸੀਂ ਇਹਨਾਂ ਦੇ ਵੀ ਬਹੁਤ ਬਹੁਤ ਧੰਨਵਾਦੀ ਹਾਂ ਸਰ। ਅਤੇ ਜੋ ਦੁਆਬਾ ਸੰਘਰਸ਼ ਕਮੇਟੀ ਆ, ਉਹ ਸਾਰਿਆਂ ਵੱਲੋਂ ਭਾਜੀ ਕੁੱਕੂ ਦਾ, ਐਮਸੀ ਬਿੱਲੂ ਭਾਜੀ ਦਾ, ਜਿਹੜੇ ਹੋਰ ਇਹਨਾਂ ਦੇ ਨਾਲ ਸਾਡੇ ਵੀਰ ਸਾਡੇ ਮੋਢੇ ਨਾਲ ਮੋਢਾ ਲਾਉਣਾ ਆਉਣ ਤੇ ਧੰਨਵਾਦ ਕਰਦਾ ਜੀ।
ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅਸੀਂ ਦੇਖ ਰਹੇ ਹਾਂ ਕਿ ਕਿਸਾਨਾਂ ਦਾ ਕਹਿਣਾ ਹੈ ਕਿ ਜੇਕਰ ਬਿੱਲ ਨਾ ਰੱਦ ਕੀਤੇ ਗਏ ਤਾਂ ਬੀਜੇਪੀ ਸਰਕਾਰ ਨੂੰ ਪੰਜਾਬ ਵਿੱਚ ਮੁੜ ਕੋ ਜੇ ਇੱਕ ਦੋ ਜਿੰਨੀਆਂ ਵੀ ਸੀਟਾਂ ਹਨ, ਉਹ ਵੀ ਨਹੀਂ ਲੈਣ ਦਿੱਤੇ ਜਾਵੇਗਾ। ਤੇ ਇਸ ਨਾਲ ਧਰਨਾ ਬੁਲੇਟਿਨ ਸਮਾਪਤ ਕਰਦੇ ਹਾਂ। Punjabi Prime Post ਵੱਲੋਂ ਸਾਰਿਆਂ ਧੰਨਵਾਦ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।